ਮੈਂ ਬੰਬੀ ਤੋਂ ਹੋਵਾਂ, ਆਣ ਕੇ ਰੋਟੀ ਖਾਣਾ ਫਿਰ। ਜਾਣਾ ਨਹੀਂ ਕਰਨਾ ਬਸ। ਵੇਖ ਮੂੰਗੀ ਕਿੱਦਾਂ ਪਈ ਓ,
ਆਹੋ ਕੇ ਦਾਣੇ ਦੇ ਸਾਰੇ ਦਾਗੀ ਜਿਹੇ ਹੀ ਹੈਗੇ।
ਪਤਾ ਨਹੀਂ ਕੀ ਬਣਨਾ ਵਾ।
ਆਹ
ਐਡੀ ਸੋਹਣੀ ਫਸਲ ਹੀ ਨਾ, ਪਤਾ ਨਹੀਂ ਵੀ ਇੱਥੇ ਆਣ ਕੇ ਆਹ ਕੁਝ ਹੋ ਜਾਣਾ ਵਾ।
ਉਹ ਚੱਲ ਕੋਈ ਨਹੀਂ, ਉਹ ਵੀ ਤੇ ਹੈਗੇ ਆ ਜਿਨ੍ਹਾਂ ਦੀਆਂ ਵਿਚਾਰਿਆਂ ਦੀ ਰਹੀਆਂ ਨਹੀਂ ਆ।
ਆਹੋ ਨਾਲ ਵੇਖੀਏ ਤੇ ਫਿਰ ਵੀ ਤੇ ਆਖੀਦਾ ਹੀ ਆ ਵੀ ਮਾੜ ਮੋੜ ਤੇ ਹੈ ਹੀ ਆ। ਚਲੋ ਉਦਾਂ ਤੇ ਭਰਾ ਕਿਤੇ ਮਿਲਿਆ ਨਹੀਂ ਜਾਂਦਾ, ਮੋਟਰ ਤੇ ਜੇ ਮਾੜਾ ਮੋਟਾ ਆ ਕੇ ਬਹਿ ਬੂ ਜਾਈਏ ਤੇ।
ਆਹੋ ਕੇ
ਸ਼ਾਮ ਫਿਰੀ ਆ, ਦਿਨਾਂ 'ਚ ਹੀ ਹੋ ਗਈ ਉਹ।
ਉਦੋਂ ਆਂਦਾ ਹੀ ਵੱਢ ਦੇਣੀ ਆ, ਚੰਗਾ ਨਾ ਨਹੀਂ ਵੱਢੀ ਤੇ।
ਵੱਢ ਕੋ ਦੇਣੀ ਦੱਸ, ਆਇਆ ਗਿਆ ਸ਼ਾਮੇ ਬਹਿ ਜਾਂਦਾ। ਆਪ ਨੂੰ ਵੇਖਿਆ ਕਿੰਨਾ ਸੁੱਖ ਆ, ਮੋਟਰਸਾਈਕਲ ਸ਼ਾਮੇ ਲੱਗ ਜਾਂਦੇ ਆ।
ਆਹੋ
ਤੇਰੇ ਨਜ਼ਾਰੇ ਭਰਾ। ਆ ਚੱਲੀਏ ਉੱਥੇ ਵੇਖ ਕੇ ਮਤਲਬ ਮੋਟਰ ਚੱਲਣ ਡਈ ਆ।
ਤੈਨੂੰ ਪਤਾ ਹੀ ਆ ਫਿਰ, ਯਾਰ ਦੋਸਤ ਉਦਾਂ ਹੀ ਆਹੇ। ਤੂੰ ਮੇਰਾ ਯਾਰ ਨਹੀਂ, ਮੇਰਾ ਨਾਂ ਲਿਖਾ ਲਾ। ਸਾਲ ਲਿਖਾ ਨਹੀਂ ਸਕਦਾ? ਮੈਂ ਕਿਹਾ ਲਿਖਾ ਲੈਣਾ, ਇਹ ਚ ਕਿਹੜੀ ਗੱਲ ਆ।
ਕੰਮ ਫ੍ਰੀ ਕਰਤਾ ਹੋਣਾ ਉਹਨੇ ਤੇ ਤੂੰ ਨਾਂ ਲਿਖਾਤਾ, ਉਹ ਕੰਮ ਹੋ ਗਿਆ ਕਿ।
ਆਹੋ ਉਹ ਗੱਲ ਕੇ।
ਤੇਰੇ ਨਜ਼ਾਰੇ ਆ ਭਰਾ।
ਲੈ ਮੇਰੇ ਇਕੱਲੇ ਦੇ ਨਜ਼ਾਰੇ ਆ? ਨਜ਼ਾਰੇ ਤੁਹਾਡੇ ਗੁਆਂਢੀ ਦੇ ਵੀ ਆ, ਉਹ ਵੀ ਐਸ਼ਾਂ ਕਰਦਾ ਵਾ, ਉੱਥੇ ਹੀ ਫਿਰਦਾ ਸੀ ਗੱਡੀ ਲੈ।
ਕਿੰਨਿਆਂ ਜਿੱਦਾਂ ਨਾਲ ਪੈਲੀ ਛਡਾਈ, ਲੜਾਈ ਕੀਤੀ, ਵਾਲੋ ਵਾਲੀ ਹੋਏ ਤੇ ਝੋਨਾ ਫਿਰ ਉਹੋ ਜਿਹਾ ਹੀ ਆ। ਇਹਦੇ ਨਾਲੋਂ ਤਾਂ ਨਾ ਹੀ ਪੈਲੀ ਛਡਾਉਂਦਾ ਉਹਦੇ ਕੋਲੋਂ। ਜਦੋਂ ਉਹਨਾਂ ਪੈਲੀਆਂ ਦੇ ਵਿੱਚ ਵੇਖ ਕੇ ਹੋਰ ਤਰ੍ਹਾਂ ਹੁੰਦੀ ਆ। ਇੱਥੇ ਹੱਥੋਂ ਪਾਈ ਕੀਤੀ ਸੀ। Punjab ਦੀ ਕਿਸਮਤ ਹੀ ਖਰਾਬ ਆ ਮਣਾ। ਪਤਾ ਨਹੀਂ ਕੀ ਗੋਲੀ ਵੱਜੀ ਆ। ਆ ਲਾਗੇ ਝੋਨੇ ਸੋਨੂ ਦੇ ਵੀ ਤਾਂ ਹੈਗੇ ਹੀ ਆ, ਉਹ ਚੰਗੇ ਭਲੇ ਆ। ਕੋਈ ਫਾਇਦਾ ਨਹੀਂ ਹੋਇਆ।
ਆਣਾ ਸਰਵਿਸ ਸਰਵਿਸ ਕਰਾਉਣ, ਹੋਰ ਉਹਨੇ ਕੀ ਕਰਨਾ
ਉਹ ਕੱਲੀ ਸਰਵਿਸ ਕਰਾਉਣ ਨਹੀਂ ਗਿਆ, ਕੰਮ ਤੇ ਗੱਡੀ ਦਾ ਵਾਹਵਾ ਹੀ ਨਿਕਲ ਆਇਆ ਵਾ। ਰੁਪਈਆ ਤੀਹ ਚਾਲੀ ਹਜ਼ਾਰ ਦੱਸਣ ਡੇ ਵੀ ਉੱਤੇ ਲੱਗਣਾ ਵਾ।
ਹੈ?
ਉਹ ਲਈ ਤੇ ਫਿਰਦਾ ਉਹਨੂੰ।
ਤੀਹ ਚਾਲੀ ਹਜ਼ਾਰ ਉਹ ਕਾਹਦਾ?
ਤੇ ਆਹੋ। ਕੀ ਗੱਲ ਆ, ਤੂੰ ਤਾਂ ਏਦਾਂ ਹੈਰਾਨ ਹੋ ਗਿਆ ਵਾ, ਏਦਾਂ ਘਰੋਂ ਲੱਗਣੇ ਤੁਹਾਡੇੋਂ।
ਉਹ ਭਰਾਵਾ ਮੈਨੂੰ ਤਾਂ ਉਹਦੇ ਝੋਨੇ ਤੋਂ ਆਸ ਸੀ ਵੀ ਝੋਨਾ ਚੰਗਾ ਮਾੜਾ ਹੋਊਗਾ ਤੇ ਪੈਸੇ ਮੋੜ ਦੂਗਾ। ਛੇ ਮਹੀਨੇ ਮੂੰਹ ਵਾਲ ਵੇਂਦੇ ਨੂੰ ਹੋ ਗਏ ਉਹਦੇ ਨੂੰ, ਤੇ ਤੂੰ ਹਾਂ ਕੰਮ ਕਹਿਤਾ ਵਾ। ਉਹਨੇ ਫਿਰ ਕਿੱਥੋਂ ਮੋੜਨੇ ਆ? ਉਹਦੇ ਗੱਡੀ ਬਣਾਊਗਾ ਫਿਰ।
ਤੇਰੇ ਪੈਸੇ ਉਹਨੇ ਹਲੇ ਮੋੜੇ ਹੀ ਨਹੀਂ ਆ?
ਤੇ ਹੋਰ ਕੀ।
ਤੂੰ ਚੰਗਾ ਹੀ ਭਰਾਵਾ ਜਿਹੜਾ ਚੁੱਪ ਕੀਤਾ ਦਿਨ ਕੱਟੀ ਜਾਂਦਾ, ਉਹਦੇ ਕੋਲ ਪੈਸੇ ਨਹੀਂ ਮੰਗਦਾ। ਮੇਰੇ ਵਰਗਾ ਹੁੰਦਾ ਨਾ ਤੇ ਧੌਣ ਤੇ ਗੋਡਾ ਰੱਖ ਕੇ ਪੈਸੇ ਕਢਾ ਲੈਣੇ ਸੀ।
ਉਹ ਭਰਾਵਾ ਪਿਛਲੀ ਵਾਰੀ ਤੇਰੇ ਆਖੇ ਲਾ ਕੇ ਨਾ ਮੈਂ ਲੜਾਈ ਕਰ ਲਈ, ਤੂੰ ਬਹੁਤਾ ਬਲਦੀ ਤੇ ਤੇਲ ਨਾ ਪਾਇਆ ਕਰ।
ਉਹ ਦੋਵੇਂ ਜਾਣੇ ਕੀ ਡੇ ਆ ਗੱਲਾਂ ਕਰਨ।
ਉਹ ਲੈ ਭਰਾ, ਮੈਂ ਤੇ ਗੱਲ ਹੀ ਕੀਤੀ ਆ, ਬਲਦੀ ਤੇ ਅੱਗ ਪਾਉਣ ਵਾਲੀ ਕਿਹੜੀ ਗੱਲ ਆ? ਛਡਾਇਆ ਵੀ ਤੁਹਾਨੂੰ ਦੋਵਾਂ ਭਰਾਵਾਂ ਨੂੰ ਮੈਂ ਹੀ।
ਆਪ ਤੇ ਲੜਾਇਆ ਕਿ ਨਹੀਂ? ਚੇਤਾ ਭੁੱਲ ਗਿਆ ਈ ਉਹ? ਗੱਲਾਂ ਕਰ ਕਰ ਲੜਾਤਾ ਸੀ ਉਦੋਂ।
ਉਹ ਚੰਗਾ, ਮੈਂ ਤੇ ਤੇਰਾ ਫਾਇਦਾ ਹੀ ਸੋਚਿਆ ਸੀ, ਹੁਣ ਤੁਸੀਂ ਜੋ ਮਰਜ਼ੀ ਕਹੀ ਜਾਓ।
ਤੇਰੇ ਪਿੱਛੇ ਲਾ ਕੇ ਤਾਂ ਨੂੰ ਪੈਲੀ ਦਾ ਵੇਚਣੀ ਪੈ ਜਾਏ ਕਿਤੇ। ਯਾਰ ਤੂੰ ਤੇ ਮੈਨੂੰ ਹੋਰ ਹੀ ਫਿਕਰ ਚ ਪਾਤਾ ਵਾ। ਮੈਂ ਤਾਂ ਆਖਿਆ ਪੈਸੇ ਆ ਤਾਂ ਆ ਜਾਣਗੇ, ਮੈਨੂੰ ਨਹੀਂ ਮੈਂ ਤਾਂ ਹੁਣ ਆਉਣਗੇ।
ਐਦਾਂ ਨਹੀਂ ਮੁੜਦੇ, ਅਗਲਾ ਤੇ ਕਰਦਾ ਵਾ ਐਸ਼ਾਂ, ਗੱਡੀ ਲਈ ਫਿਰਦਾ ਵਾ, ਨਜ਼ਾਰੇ ਲੈਂਦਾ ਵਾ। ਤੇਰੇ ਪੈਸੇ ਉਹਨੇ ਕਿੱਥੋਂ ਮੋੜਨੇ ਆ? ਉਹਦਾ ਆਪਣਾ ਖਰਚਾ ਪੂਰਾ ਹੋ ਜਾਏ ਇੰਨਾ ਹੀ ਬੜਾ ਵਾ।
ਉਹ ਤੂੰ ਹਾਂ ਸਾਰੀਆਂ ਗੱਲਾਂ ਛੱਡ, ਜੇ ਖਰਚਾ ਗੱਡੀ ਦਾ ਨਿਕਲ ਵੀ ਆਇਆ ਨਾ, ਉਹ ਇਹਨਾਂ ਨਹੀਂ ਰੁਪਈਆ ਵੀ ਲਾਉਣਾ ਹੈਗਾ ਗੱਡੀ ਤੇ।
ਹੂੰ
ਇਹ ਮਾਂ ਪੁੱਤ ਸਿਰੇ ਦੇ ਕੰਜੂਸ ਆ, ਸਿਰੇ ਦੇ। ਫਰੀ ਦੀ ਗੱਡੀ ਮਿਲੀ ਆ, ਉਹ ਫਰੀ ਦੀ ਚੀਜ਼ ਦੀ ਤੇ ਕਦਰ ਨਾ ਚੰਗੇ ਭਾਈ ਨਹੀਂ ਕਰਦੇ। ਇਹ ਤੇ ਫਿਰ ਬੜਾ ਕੰਜੂਸ ਵਾ।
ਹਾਂ,
ਮੈਨੂੰ ਨਹੀਂ ਮੈਂ ਜੋਦੀ ਨੇ ਗੱਡੀ ਲਿਆਂਦੀ ਆ, ਉਹਦਾ ਇੰਜਨ ਆਇਲ ਵੀ ਚੈੱਕ ਕੀਤਾ ਹੋਊਗਾ। ਐਦਾਂ ਧੱਕੀ ਫਿਰਦਾ ਵਾ, ਕੋਈ ਟਿੱਬਾ ਨਹੀਂ ਵੰਦਾ, ਕੋਈ ਟੋਇਆ ਨਹੀਂ ਵੰਦਾ।
ਐਦਾਂ
ਇਹ ਨਠਾਉਂਦਾ ਤੇ ਇਦਾਂ ਜਿੱਦਾਂ ਅੱਗੇ ਬਲੈਰੋ ਹੁੰਦੀ ਆ।
ਐਦਾਂ ਹੀ ਆ ਕਿ ਜੇ ਕੀਤਾ ਹੁੰਦਾ ਚੱਕ ਚੁੱਕ ਤੇ ਇੰਨਾ ਖਰਚਾ ਥੋੜੀ ਨਿਕਲਣਾ ਸੀ।
ਤੇ ਹੋਰ ਕੀ, ਕਈ ਪਦੈਸ਼ੀ ਨਾ ਢੀਠ ਹੁੰਦੇ ਕੰਜੂਸ, ਜੋ ਮਰਜ਼ੀ ਹੋਈ ਜਾਏ ਨਾ ਕੰਨ ਨਹੀਂ ਕਰਦੇ ਮਾਸਾ, ਜਿੰਨੀ ਮਰਜ਼ੀ ਬੇਇੱਜ਼ਤੀ ਹੋਈ ਜਾਏ। ਸਾਲ ਹੋ ਗਿਆ ਪੈਸੇ ਲਿਆਂ ਨੂੰ, ਬਿਨ ਵਿਆਜੀ ਅਗਲਾ ਪੈਸੇ ਵਰਤਣ ਡਿਆ ਵਾ, ਉਹ ਤੇ ਫਿਕਰਿਆ ਨਹੀਂ ਮੋੜਨ ਦਾ ਪੈਸੇ।
ਸੁਣਾਉਣ ਕਿਹਨੂੰ ਡਿਆ ਵਾਂ? ਲਾ ਕੇ ਗੱਲ ਨਾ ਕਰ, ਜਿਹੜੀ ਵੀ ਗੱਲ ਕਰਨੀ ਆ ਨਾ ਸਿੱਧੀ ਕਰ ਮੇਰੇ ਨਾਲ।
ਉਹ ਬਥੇਰੀ ਯਾਰ ਸਿੱਧੀ ਗੱਲ ਕੀਤੀ ਐ, ਤੈਨੂੰ ਤਾਂ ਕਿਹੜੀ ਲੱਗ ਗਈ ਐ?
ਤੇ ਮੇਰੀ ਗੱਲ ਸੁਣ, ਤੇਰੇ ਪੈਸੇ ਮੈਂ ਖਾ ਚੱਲਿਆ ਵਾਂ? ਚੇਤਾ ਮੈਨੂੰ ਕਿ ਤੇਰੇ ਪੈਸੇ ਦੇਣੇ ਆ। ਮੈਂ ਪਿੰਡ ਛੱਡ ਕੇ ਨਹੀਂ ਭੱਜ ਚੱਲਿਆ।
ਉਹ ਮ, ਲੱਗਦਾ ਮੈਨੂੰ ਤਾਰਾਂ ਜੁੜ ਗਈਆਂ ਵਾ, ਪਟਾਕੇ ਪੈ ਗਏ, ਮੈਂ ਜਾਣਾ ਵਾ। ਤੁਸੀਂ ਵੇਖੋ ਬੰਬੀ ਬੰਦ ਹੋ ਗਈ ਆ। ਹੋਰ ਵਿੱਕੀ ਭਾ ਕੀ ਹਾਲ ਆ?
ਬਾ ਠੀਕ ਆ,
ਕਰੋ ਤੁਸੀਂ ਭਰਾ ਭਰਾ ਰੁਣ ਚੁਣ।
ਖਲੋ ਜਾ ਹੁਣ। ਉਦੋਂ ਦੀਆਂ ਇਹਨਾਂ ਵੀ ਕਰਨਾ, ਮੇਰੇ ਨਾਲ ਵੀ ਕਰ ਲਾ ਦੋ ਗੱਲਾਂ।
ਉਹ ਰੋਜ਼ ਤੂੰ ਮੇਰੇ ਤੋਂ ਇਦਾਂ ਮਾਰਨ ਡਿਆ ਵਾ ਜਿੱਦਾਂ ਮੈਂ ਤੇਰੇ ਕੋਲ ਹਜ਼ਾਰੇ ਪੈਸੇ ਮੰਗਣ ਡਿਆ ਨਾ ਵਾ। ਓਏ ਆਪਣੇ ਪੈਸੇ ਮੰਗਣ ਡਿਆ ਵਾ।
ਤੇ ਦੇ ਦੂੰਗਾ, ਮੈਂ ਕਦੋਂ ਮਨਾ ਕੀਤਾ ਵਾ?
ਓਏ ਆਹੋ ਤੇ ਗੱਲ ਵਾ, ਨਾ ਤਾਂ ਤੂੰ ਪੈਸੇ ਮੋੜਦਾ ਹੀ ਆ ਤੇ ਨਾ ਹੀ ਮਨਾ ਕਰਦਾ ਵਾ।
ਬੜੀ ਆਖਰ ਆਈ ਆ ਹੁਣ ਪੈਸੇ ਲੈਣ ਦੀ। ਜਦੋਂ ਮੇਰੀ ਸੱਸ ਇੱਥੇ ਕੱਟ ਕਟਾ ਕਰ ਗਈ ਸੀ, ਤੁਸੀਂ ਮੇਰੇ ਸਿਰ ਚੜ ਕੇ ਮੇਰੇ ਸਹੁਰੇ ਜਾ ਕੇ ਪੈਸੇ ਮੋੜ ਕੇ ਆਏ ਜੇ ਕਿ ਇਹਦੀ ਬੇਇੱਜ਼ਤੀ ਹੋਵੇ। ਕੀ ਗੱਲ, ਉਹਨਾਂ ਪੈਸਿਆਂ ਚੋਂ ਕਿਉਂ ਨਹੀਂ ਕੱਟੇ? ਮੇਰੇ ਹੱਥੋਂ ਲਏ ਪੈਸੇ ਵੱਧ ਜਾਣੇ ਆ?
ਵੇਖ ਵਿੱਕੀ, ਬਹੁਤੀਆਂ ਗੱਲਾਂ ਦਾ ਮੈਨੂੰ ਪਤਾ ਨਹੀਂ ਹੈਗਾ, ਪਰ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ। ਅੱਗੇ ਤੇਰਾ ਬਥੇਰਾ ਲਿਆਜ ਲੈ ਲਿਆ ਵਾ, ਪਰ ਐਕਤੀ ਨਾ ਪਿੰਡ ਦੀ ਪੰਚਾਇਤ ਵਿੱਚ ਬਹਾਲ ਕੇ ਤੇਰੀ ਬੇਇੱਜ਼ਤੀ ਕਰਨੀ ਆ। ਸਿੱਧੀ ਸਿੱਧੀ ਬੰਦਿਆਂ ਵਾਂਗੂ ਮੇਰੀ ਗੱਲ ਸੁਣ ਲਾ, ਆ ਝੋਨਾ ਜਦੋਂ ਵੱਢਿਆ ਗਿਆ ਨਾ, ਉਦੋਂ ਮੈਨੂੰ ਪੈਸੇ ਮਿਲ ਜਾਣੇ ਚਾਹੀਦੇ ਆ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਕੋਈ ਨਹੀਂ, ਵਢਾ ਲੈਣ ਦੇ ਝੋਨਾ, ਮਾਰ ਦੂੰਗਾ ਮੱਥੇ ਤੁਹਾਡੇ ਪੈਸੇ। ਮੈਨੂੰ ਪਤਾ ਵਾ ਮੱਥੇ ਮਾਰਿਆ ਮੇਰੀ ਜਾਨ ਛੁੱਟਣੀ ਆ, ਉਹਨਾਂ ਚਿਰ ਤੁਸੀਂ ਮੇਰੀ ਜਾਨ ਛੱਡਣੀ ਥੋੜਾ ਵਾ।
ਹੁਣ ਬੋਲੀ ਵੇਖ ਤੂੰ ਆਪਣੀ, ਜਦੋਂ ਮੰਗਣ ਆਇਆ ਪੈਸੇ ਉਦੋਂ ਕੀ ਕਰਦਾ ਹੈ?
ਤੁਹਾਡੇ ਕਰਕੇ ਹੋਈ ਆ, ਤੁਹਾਡਿਆਂ ਕੰਮਾਂ ਕਰਤੂਤਾਂ ਦਾ ਕਰਕੇ ਹੋਈ ਆ ਬੋਲੀ ਇਦਾਂ ਦੀ।
ਸ਼ਾਬਾਸ਼ ਤੇਰੇ, ਅਸੀਂ ਇੱਥੋਂ ਪੈਸੇ ਵੀ ਦਿੱਤੇ ਤੇ ਕਰਤੂਤ ਵੀ ਸਾਡੀ ਮਾੜੀ ਹੋ ਗਈ।
ਨਾਨਕਿਆਂ ਨੂੰ ਸੱਦ ਸੱਦ ਤੂੰ ਹੀ ਬੇਇੱਜ਼ਤੀ ਕਰਾਉਣਾ ਮੇਰੀ, ਸੱਦਿਆ ਨਹੀਂ ਨਾਨਕਿਆਂ ਨੂੰ।
ਤੇ ਤੂੰ ਕੰਮ ਕੋ ਕਰਦਾ ਬੇਇੱਜ਼ਤੀ ਕਰਨ ਵਾਲੇ?
ਕੰਮ ਕਰਦਾ ਤੁਸੀਂ, ਤੁਹਾਨੂੰ ਲੱਗਦੇ ਕੰਮ ਕਿ ਆਪ ਬੜੇ ਸਾਊ ਜੇ ਤੁਹਾਡੇ, ਤੁਸੀਂ ਬੜੇ ਸਾਊ ਜੇ।
ਇਹ ਤੇਰੀਆਂ ਨੀਤ ਨੂੰ ਮੁਰਾਦਾਂ ਸਭ। ਇਹ ਚੰਗਾ ਕੰਮ ਆ ਤੇਰਾ ਵੀ ਪੈਸੇ ਲੈ ਕੇ ਵਰਤ ਲਏ ਆ ਤੇ ਦੇਣ ਲੱਗਿਆ ਚੀਕਾਂ ਨਿਕਲਣ ਡਈਆਂ ਵਾ।
ਭਾਬੀ ਜੀ, ਭਾਬ ਕਿੱਥੇ ਜੇ?
ਪ੍ਰੀਤ, ਮੈਂ ਇੱਧਰ ਆ। ਆ ਵੀ ਇੱਥੇ।
ਇੱਥੇ ਕੀ ਕਰਨ ਡੇ ਤੁਸੀਂ?
ਮੈਂ ਕਿਹਾ ਠੰਡਾ ਹੋਇਆ ਵਾ ਆ, ਘਾਹ ਜਿਹਾ ਬੜਾ ਚੜਦਾ ਜਾਣ ਡਿਆ ਸੀ, ਮੈਂ ਕਿਹਾ ਚੱਲ ਸਾਫ ਸਫਾਈ ਕਰਦੀ ਆ, ਬਾਅਦ ਚੋਂ ਜ਼ਿਆਦਾ ਹੋ ਜਾਂਦਾ ਆ।
ਤੇ ਤੁਸੀਂ ਮੈਨੂੰ ਵੀ ਆਵਾਜ਼ ਮਾਰ ਲੈਂਦੇ।
ਉਹ ਤੂੰ ਲੰਮੇ ਪਈ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਰਹਿਣ ਦਿੰਨੀ ਆ।
ਤੇ ਫਿਰ ਕੀ ਸੀ ਜੇ ਮੈਂ ਲੰਮੇ ਪਈ ਆ? ਮੈਂ ਦੋਵਾਂ ਮਿੰਟਾਂ 'ਚ ਘੱਟ ਝੱਟ ਦਾ ਘਾਹ ਪਟਾ ਦੇਣਾ ਸੀ ਤੁਹਾਡੇ ਨਾਲ।
ਮੇਰੇ ਕੋਲ ਉਦਾਂ ਹੀ ਬੈਠਾ ਨਹੀਂ ਸੀ ਜਾਣ ਡਿਆ, ਮੈਂ ਕਿਹਾ ਚੱਲ ਨੀਂਦ ਤੇ ਆਉਣ ਨਹੀਂ ਡਈ। ਹਾਏ ਹਾਏ ਹਾਏ, ਆ ਨਾ ਬੁੱਟੀ, ਆ ਨਾ ਬੁੱਟੀ ਬੂਟਾ।
ਕੀ?
ਹਾਏ ਪ੍ਰੀਤੀ, ਇਹਨੂੰ ਤੇ ਮੈਂ ਬੜਾ ਸਾਂਭਣ ਡਈ ਆ, ਇਹਨੂੰ ਮੈਂ ਵੱਡਾ ਕਰਨ ਡਈ ਆ ਬੂਟੇ ਨੂੰ।
ਤੇ ਇਹ ਬੂਟੇ 'ਚ ਕੀ ਆ, ਫੁੱਲ ਵਾ?
ਫੁੱਲ ਨਹੀਂ ਆਏ।
ਹੂੰ।
ਤੈਨੂੰ ਪਤਾ ਆਹ ਚੀਜ਼ਾਂ ਨਾ ਹੁਣ ਅਲੋਪ ਹੁੰਦੀਆਂ ਜਾਣ ਡਈਆਂ ਵਾ। ਇਹ ਤੈਨੂੰ ਪਤਾ ਇਹਨੂੰ ਕਹਿੰਦੇ ਕੀ ਆ?
ਬੂਟੀ।
ਬੂਟੀ ਨਹੀਂ ਕਹਿੰਦੇ, ਇਹ ਤਾਂਦਲਾ ਆ, ਤਾਂਦਲਾ।
ਹੂੰ।
ਇਹ ਨਾ ਪਹਿਲਾਂ ਸਾਗ ਇਹਦਾ ਬਣਾਈਦਾ ਸੀ ਤੋੜ ਕੇ, ਤਾਂਦਲਾ, ਸਲਾਰਾ, ਇੱਟ ਸਿੱਟ, ਇਹੋ ਜਿਹੀਆਂ ਚੀਜ਼ਾਂ। ਇਹ ਗਰਮੀਆਂ ਦਾ ਸਾਗ ਵਾ, ਪਰ ਇਹ ਇੱਕੋ ਹੀ ਬੂਟਾ ਉੱਗਿਆ ਆਪਣੇ ਇੱਥੇ ਪੈਲੀਆਂ ਦੇ ਵਿੱਚ। ਮੈਂ ਜਦੋਂ ਦੀ ਵਿਆਹੀ ਆਈ ਆ ਨਾ, ਮੈਂ ਨਹੀਂ ਵੇਖਿਆ ਕਿਤੇ ਵੀ। ਮੈਂ ਯਾਦ ਬੜਾ ਕਰਦੀ ਹੁੰਦੀ ਕਿ ਪਹਿਲੇ ਜਦੋਂ ਵੇਲੇ ਹੁੰਦੇ ਸੀ, ਉਦੋਂ ਬੀਬੀਆਂ ਬੜਾ ਤਾਂਦਲਾ ਸਲਾਰਾ ਤੋੜਦੀਆਂ ਹੁੰਦੀਆਂ ਸੀ, ਹੁਣ ਕਿਉਂ ਨਹੀਂ ਤੋੜਦੀਆਂ? ਪਰ ਹੁਣ ਉੱਗਦਾ ਹੀ ਨਹੀਂ ਹੈ ਕਿਤੇ। ਪਰ ਆਹ ਇੱਕੋ ਬੂਟਾ ਸਾਡੇ ਘਰ ਉੱਗਿਆ ਵਾ, ਤੇ ਮੈਂ ਨਾ ਇਹਦੇ ਆ ਬੀ ਪਕਾਉਣ ਡਈ ਆ। ਮੈਂ ਕਹਿੰਦੀ ਆ ਇਹਦਾ ਮੈਂ ਬੀ ਰੱਖਣਾ ਸਾਂਭ ਕੇ, ਫਿਰ ਮੈਂ ਇਹਨੂੰ ਬੀਜਣਾ ਆ।
ਤਾਂ ਚੰਗੇ ਵੇਲੇ ਤੁਸੀਂ ਮੈਨੂੰ ਦੱਸ ਦਿੱਤਾ, ਨਹੀਂ ਤੇ ਇਹਦਾ ਮੈਂ ਹੁਣੇ ਕੰਮ ਕਰ ਦੇਣ ਲੱਗੀ ਸੀ।
ਮੈਂ ਤੇ ਨਿਆਣਾ ਤੋਂ ਬਚਾਉਂਦੀ ਰਹਿੰਦੀ ਆ ਇਹਨੂੰ।
ਤੇ ਫਿਰ ਇਹਨੂੰ ਇਦਾਂ ਨਾ ਨਾ ਕਰੋ, ਇਹਦੇ ਦੁਆਲੇ ਇੱਟ ਇੱਟਾਂ ਜਿਹੀਆਂ ਰੱਖ ਛੱਡੋ।
ਹਾਂ ਹਾਂ, ਕੋਈ ਗੱਲ ਨਹੀਂ।
ਹਨਾ?
ਹੂੰ।
ਚਲੋ ਬਚਾਅ ਹੋ ਗਿਆ।
ਮੀਂਹ ਆ ਗਿਆ, ਚੱਲੀਏ, ਆ ਜਾ ਰਸੋਈ ਚ ਚੱਲੀਏ, ਆ ਜਾ, ਫਿਰ ਕੰਮ ਕਰ ਲਾਂਗੇ। ਮੀਂਹ ਦਾ ਵੀ ਨਾ ਬਿਲਕੁਲ ਪਤਾ ਨਹੀਂ ਲੱਗਦਾ ਕਦੋਂ ਆ ਜਾਂਦਾ ਆ।
ਸਹੀ ਗੱਲ ਆ।
ਮੈਂ ਚਾਹ ਬਣਾਵਾਂ ਫਿਰ?
ਬਣਾ ਲਓ, ਬਣਾ ਲਓ। ਭਾਬੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹੂੰ। ਹਾਂਜੀ।
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ ਕਿ ਕੱਲ੍ਹ ਜਦੋਂ ਮੰਮੀ ਨੂੰ ਤੁਸੀਂ ਟੋਪਸ ਵਿਖਾਏ ਸੀ ਤੇ ਮੰਮੀ ਨੇ ਜਿੱਦਾਂ ਵੇਖ ਕੇ ਰਿਐਕਸ਼ਨ ਜਿਹਾ ਕੀਤਾ ਹਨਾ, ਬੜੇ ਔਖੇ ਜਿਹੇ ਹੋਏ, ਮੈਨੂੰ ਚੰਗਾ ਜਿਹਾ ਨਹੀਂ ਲੱਗਾ।
ਕੋਈ ਨਹੀਂ ਪ੍ਰੀਤੀ, ਮੈਂ ਤੇ ਹੁਣ ਆਦਤ ਪਾ ਲਈ ਆ। ਮੈਨੂੰ ਹੁਣ ਇੰਨੀਆਂ ਕੁ ਗੱਲਾਂ ਮੰਮੀ ਦੀਆਂ ਨਾ ਉਂਝ ਹੀ ਨਹੀਂ ਲੱਗਦੀਆਂ ਹੈਗੀਆਂ ਮਨ ਨੂੰ ਕਿ ਚੱਲ ਕੋਈ ਨਹੀਂ ਆ, ਮੰਮੀ ਨੇ ਬੋਲਿਆ ਆ।
ਭਾਬੀ ਜੀ, ਮੈਨੂੰ ਨਾ ਤੁਹਾਡੇ ਸਾਥ ਦੀ ਲੋੜ ਆ। ਮੈਂ ਮੰਮੀ ਨੂੰ ਬੜਾ ਸਮਝਾਉਣ ਡਈ ਆ, ਪਤਾ ਨਹੀਂ ਕਿਉਂ ਮੰਮੀ ਸਮਝਦੇ ਨਹੀਂ ਹੈਗੇ। ਮੈਨੂੰ ਇਹ ਵੀ ਪਤਾ ਵਾ ਜਿਹੜੀ ਤੁਹਾਡੀ ਨੂੰਹ ਸੱਸ ਦੀ ਲੜਾਈ ਚੱਲਣ ਡਈ ਆ ਨਾ, ਜੋ ਵੀ ਹੋਣ ਡਿਆ ਵਾ ਸਾਰਾ ਕੁਝ ਮੇਰੇ ਕਰਕੇ ਹੋਣ ਡਿਆ ਵਾ, ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਲੱਗਦਾ ਆ। ਉਦੋਂ ਵੀ ਮੈਂ ਤੁਹਾਨੂੰ ਕਿੰਨਾ ਬੋਲ ਕੇ ਗਈ ਆ ਪਿਛਲੀ ਵਾਰੀ। ਸੱਚੀ ਕੁਝ ਨਹੀਂ ਸਮਝ ਲੱਗਣ ਡਈ ਕੀ ਹੋਣ ਡਿਆ, ਕੀ ਬਣ ਡਿਆ, ਮੈਂ ਕੀ ਕਰਾਂ।
ਕੋਈ ਨਹੀਂ ਪ੍ਰੀਤੀ, ਘਰਾਂ ਦੇ ਵਿੱਚ ਆ ਨੋਕ ਝੋਕ ਚੱਲਦੀ ਰਹਿੰਦੀ ਹੁੰਦੀ ਆ, ਤੂੰ ਇੰਨੀ ਟੈਨਸ਼ਨ ਨਾ ਲੈ, ਬਸ ਤੂੰ ਆਪਣੇ ਘਰ ਵੱਲ ਧਿਆਨ ਦੇ ਥੋੜਾ ਜਿਹਾ। ਤੈਨੂੰ ਪਤਾ ਤੇ ਹੈ ਹੀ ਆ।
ਆਪਣੇ ਘਰ ਦੀ
ਗੁੱਸਾ ਨਾ ਕਰੀ ਉੱਦਾਂ, ਮੈਨੂੰ ਤਾਂ ਡਰ ਵੀ ਲੱਗਦਾ ਮੈਂ ਗੱਲ ਕਰਾਂ ਕਿ ਨਾ ਕਰਾਂ, ਪਤਾ ਨਹੀਂ ਮੇਰੀ ਗੱਲ ਕਿੱਧਰ ਨੂੰ ਜਾਣੀ ਆ।
ਕੋਈ ਨਹੀਂ, ਤੁਸੀਂ ਕਰੋ ਗੱਲ, ਜਿਹੜੀ ਵੀ ਗੱਲ ਕਰਨੀ ਆ ਤੁਸੀਂ। ਪਤਾ ਨਹੀਂ ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਕੀ ਬਣ ਕੀ ਗਿਆ ਸਾਡੇ ਵਿੱਚ ਦੋਵਾਂ ਜਾਣੀਆਂ ਦੇ।
ਪਿਛਲੀ ਵਾਰੀ ਵੇਖਾਂ ਕਿੰਨਾ ਬੁਰਾ ਲੱਗਿਆ, ਤੂੰ ਵੀ ਇੰਨਾ ਬੋਲ ਕੇ ਗਈ, ਮੈਂ ਵੀ ਤੈਨੂੰ ਬੋਲੀ ਆ, ਕੁਛ ਨਾ ਕੁਛ ਗੱਲਾਂ ਹੋਈਆਂ ਸਾਡੇ ਵਿੱਚ, ਮੈਨੂੰ ਤੇ ਆਪ ਨਹੀਂ ਸਹੀ ਲੱਗਿਆ ਇਹ। ਬਾਕੀ ਨਾ ਕਿਤੇ ਨਾ ਕਿਤੇ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈਗਾ, ਕਸੂਰਵਾਰ ਦੂਜੇ ਆ ਤੇ ਗਾੜੀ ਅਸੀਂ ਆਈਆਂ ਹੋਈਆਂ ਵਾਂ। ਇਹ ਕਰਕੇ ਨਾ ਮੈਂ ਤੇ ਆਪ ਬੜਾ ਫਰਕ ਪਾਉਣ ਡਈ ਆ ਆਪਣੇ ਵਿੱਚ ਕਿ ਚੱਲ ਸਾਡੇ ਘਰ ਦਾ ਮਾਹੌਲ ਜਿਹੜਾ ਨਾ ਥੋੜ੍ਹਾ ਜਿਹਾ ਸਹੀ ਹੋ ਜਾਵੇ। ਬਾਕੀ ਨਾ ਵਿੱਕੀ ਦਾ ਸੁਭਾਅ ਥੋੜ੍ਹਾ ਜਿਹਾ ਮੈਨੂੰ ਨਾ ਐਂ ਲੱਗਦਾ ਜਿੱਦਾਂ ਨਾ ਉਹ ਸ਼ਦਾਈ ਜੇ ਬਣਾਉਂਦਾ ਵਾ ਇਹਨਾਂ ਨੂੰ ਤੇ ਤੈਨੂੰ ਵੀ।
ਵਿੱਕੀ ਦਾ ਸੁਭਾਅ ਹੀ ਇੱਦਾਂ ਦਾ ਆ, ਉਹ ਗੱਲ ਨੂੰ ਚਿੱਥਦਾ ਨਹੀਂ ਆ, ਜਿਹੜੀ ਮੂੰਹ ਆਈ ਗੱਲ ਉਹ ਇੱਦਾਂ ਹੀ ਕਰ ਦਿੰਦਾ ਆ।
ਗੁੱਸਾ ਨਾ ਕਰੀ ਉੱਦਾਂ, ਮੈਨੂੰ ਨਾ ਜਿੱਦਾਂ ਉਹਦੇ ਬਾਰੇ ਲੱਗਿਆ ਮੈਂ ਤੇਰੇ ਨਾਲ ਗੱਲ ਕਰ ਲਈ।
ਨਹੀਂ ਨਹੀਂ ਭਾਬੀ ਜੀ, ਗੁੱਸਾ ਚੱਲ ਮੈਂ ਕੀ ਕਰਨਾ, ਮੈਂ ਤਾਂ ਸਗੋਂ ਆਪ ਤੁਹਾਨੂੰ ਕਹਿਣ ਡਈ ਆ ਕਿ ਤੁਸੀਂ ਕਿਸੇ ਗੱਲ ਦਾ ਗੁੱਸਾ ਨਾ ਰੱਖਿਓ ਮਨ ਦੇ ਵਿੱਚ। ਜੇ ਮੰਮੀ ਤੁਹਾਨੂੰ ਕੋਈ ਗੱਲਬਾਤ ਕਰਦੇ ਵੀ ਆ ਨਾ, ਕੋਈ ਨਹੀਂ, ਤੁਸੀਂ ਨਾ ਥੋੜ੍ਹਾ ਜਿਹਾ ਚਿਰ ਚੁੱਪ ਰਹਿ ਲਓ, ਆਪੇ ਸਾਰਾ ਕੁਝ ਸਹੀ ਹੋ ਜਾਣਾ। ਬਾਕੀ ਮੈਂ ਬਹੁਤ ਕੋਸ਼ਿਸ਼ ਕਰਨ ਡਈ ਕਿ ਮੈਂ ਵੱਧ ਤੋਂ ਵੱਧ ਮੰਮੀ ਨੂੰ ਸਮਝਾ ਕੇ ਹੀ ਜਾਵਾਂ।
ਬਾਕੀ ਤੂੰ ਹੁਣ ਮੇਰੇ ਨਾਲ ਸਹੀ ਹੋ ਗਈ ਆ ਨਾ, ਤੇ ਸੱਚੀ ਮੈਨੂੰ ਮੰਮੀ ਭਾਵੇਂ ਜੋ ਮਰਜ਼ੀ ਕਹਿਣ, ਮੈਂ ਮੰਮੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ, ਆਪਾਂ ਸਹੀ ਆ ਨਾ ਤੇ ਬਸ ਠੀਕ ਆ, ਮੰਮੀ ਨੇ ਵੀ ਆਪੇ ਸਹੀ ਹੋ ਜਾਣਾ ਆ।
ਹਾਂਜੀ।
ਨਾਲੇ ਪ੍ਰੀਤੀ ਮੈਨੂੰ ਇਹ ਦੱਸ, ਜਿਹੜੀ ਤੁਹਾਡੇ ਘਰ ਉਹ ਕੁੜੀ ਰਹਿੰਦੀ ਹੁੰਦੀ ਸੀ, ਉਹਦੇ ਬਾਰੇ ਨੀ ਤੂੰ ਕਦੀ ਕੋਈ ਗੱਲ ਕੀਤੀ? ਉਹ ਵੀ ਮੈਨੂੰ ਬੜੀ ਚਲਾਕ ਜਿਹੀ ਲੱਗਦੀ ਹੁੰਦੀ ਜਦੋਂ ਆਉਂਦੀ ਹੁੰਦੀ।
ਉਹ ਕੁੜੀ ਦਾ ਨਾ ਭਾਬੀ ਜੀ ਤੁਹਾਨੂੰ ਮੈਂ ਦੱਸਾਂ ਨਾ, ਉਹ ਵੀ ਇਹਨਾਂ ਦਾ ਕਿਸੇ ਗੱਲੋਂ ਰੌਲਾ ਹੀ ਪਿਆ ਆ ਮਾਂ ਪੁੱਤਾਂ ਦਾ। ਉਹਦਾ ਨਹੀਂ ਮੈਨੂੰ ਆਪ ਸਮਝ ਲੱਗੀ, ਮੈਨੂੰ ਕੋਈ ਗੱਲ ਦੱਸੀ ਵੀ ਨਹੀਂ ਹੈਗੀ ਨਾ ਉਹਨੇ ਨਾ ਇਹਨਾਂ ਨੇ, ਜਿੱਦਾਂ ਨਾ ਬੰਦਾ ਪਰਦੇ ਜਿਹੇ ਪਾ ਕੇ ਗੱਲ ਗੋਲ ਮੋਲ ਕਰ ਦਿੰਦਾ ਆ, ਉੱਦਾਂ ਕਰ ਛੱਡੀ ਆ।
ਅੱਛਾ,
ਹਾਂਜੀ, ਉਹ ਤਾਂ ਕਦੋਂ ਦੀ ਚੱਲ ਗਈ ਆ।
ਹੁਣ ਨੀ ਤੁਹਾਡੇ ਕੋਲ ਰਹਿੰਦੀ?
ਨਾ ਨਾ, ਕਿੱਥੇ ਰਹਿੰਦੀ ਆ।
ਹਾਏ ਹਾਏ, ਤੇ ਕਿੱਥੇ ਆ? ਉਹਦੇ ਬਗੈਰ ਇਹ ਲਾਂਘ ਨਹੀਂ ਸੀ ਪੁੱਟਦੇ।
ਐਵੇਂ ਹੀ ਉੱਦਾਂ ਹੀ ਮੇਰੀ ਸੱਸ ਦਾ ਦਿਮਾਗ ਖਰਾਬ ਹੋਇਆ, ਜਦੋਂ ਕਿਸੇ ਨੂੰ ਜ਼ਿਆਦਾ ਨਾਲ ਲਾਉਣਾ ਤੇ ਜ਼ਿਆਦਾ ਹੀ ਲਾ ਲੈਣਾ ਵਾ, ਜਦੋਂ ਕਿਸੇ ਨੂੰ ਪਿੱਛੇ ਕਰਨਾ ਤੇ ਬਹੁਤੇ ਪਿਛਾਂਹ ਸੁੱਟ ਦੇਣਾ।
ਹਾਏ, ਕਿੱਦਾਂ ਆਂਦੇ ਹੁੰਦੇ ਸੀ ਸਾਡੀ ਸਕੀ ਕੁੜੀ ਆ, ਸਾਡੀ ਤੇ ਧੀ ਆ, ਅਸੀਂ ਤੇ ਭੈਣ ਬਣਾਈ ਆ, ਇਹਨੂੰ ਹੀ ਮਿਲਣਾ ਵਰਤਣਾ ਵਾ। ਕਿੰਨੀਆਂ ਸੱਸ ਤੇਰੀ ਗੱਲਾਂ ਕਰਦੀ ਸੀ, ਕਿੰਨੇ ਪਲਾਲ ਕਰਦੀ ਸੀ।
ਸਗੀ ਤੇ ਬਣਾਈ ਸੀ ਤੇ ਜਦੋਂ ਸਗੀ ਨੇ ਸੁਣਾਈਆਂ ਨਾ, ਫੇਰ ਚੀਕਾਂ ਨਿਕਲੀਆਂ ਇਹਨਾਂ ਦੀਆਂ ਵੀ।
ਹੈਂ?
ਪਤਾ ਨਹੀਂ ਹੁਣ ਇਹਨਾਂ ਦੀ ਆਪਸ ਦੇ ਵਿੱਚ ਕੀ ਗੱਲਬਾਤ ਹੋਈ ਆ।
ਹੂੰ।
ਹਾਂਜੀ।
ਮੈਂ ਤੇ ਬੜੀ ਹੈਰਾਨ ਵਾਂ ਕਿ ਉਹ ਚੱਲ ਗਈ ਆ। ਵੇਖ ਲਾ, ਉਹਦੇ ਕਰਕੇ ਇਹਨਾਂ ਨੇ ਚੇਚਾ ਦੋਹਰੇ ਮਿਲਣੀਆਂ, ਦੋਹਰੇ ਨੌਂਗੇ, ਮਤਲਬ ਕਿ ਉਹ ਨਾ ਕਿਤੇ ਰਹਿ ਜਾਵੇ ਪਿੱਛੇ ਉਹ।
ਇਹਨਾਂ ਨੂੰ ਕੀ ਲੱਗੇ, ਇਹਨਾਂ ਦਾ ਕਿਹੜਾ ਘਰ ਲੱਗਣਾ ਸੀ, ਇਹਨਾਂ ਦੀ ਤੇ ਜ਼ਬਾਨ ਹੀ ਹਿੱਲਣੀ ਸੀ ਨਾ। ਇਹ ਮੈਂ ਕਿਹਾ ਚਾਹ ਉੱਪਰ ਚੱਲੀ।
ਬਾਕੀ ਮੈਨੂੰ ਇੱਕ ਗੱਲ ਦੱਸ, ਤੇਰੀ ਸੱਸ ਦਾ ਸੁਭਾਅ ਵਾਕਈ ਇੰਨਾ ਚੰਗਾ ਆ?
ਹੈਂ?
ਕਿਉਂ, ਕੀ ਹੋ ਗਿਆ ਤੁਹਾਨੂੰ?
ਨਹੀਂ, ਮੈਂ ਏਦਾਂ ਪੁੱਛਣਾ ਆ, ਕੀ ਗੱਲ, ਦੱਸਣਾ ਨਹੀਂ ਆ?
ਹੂੰ ਨਹੀਂ ਨਹੀਂ, ਠੀਕ ਆ।
ਹਾਂ।
ਠੀਕ ਆ, ਵਧੀਆ ਚੱਲੀ ਜਾਂਦਾ ਜੋ ਵੀ ਆ।
ਚੱਲ ਠੀਕ ਹੀ ਚਾਹੀਦਾ ਆ।
ਹਾਂਜੀ ਹਾਂਜੀ।
ਚੱਲ ਠੀਕ ਆ, ਫਿਰ ਮੈਂ ਚਾਹ ਬਣਾ ਕੇ ਲਿਆਉਣੀ ਆ। ਹੈਂ?
ਚਲੋ ਠੀਕ ਆ, ਆ ਜਿਓ ਫਿਰ। ਹੈਂ
ਚੰਗਾ।
ਭਾਬੀ ਜੀ, ਮੀਂਹ ਹਟ ਵੀ ਗਿਆ ਜੇ।
ਬਸ ਸਾਨੂੰ ਹੀ ਸਫਾਈਆਂ ਕਰਨ ਤੋਂ ਢੋਣਾ ਸੀ ਰੱਬ ਨੇ ਕਿ।
ਚਲੋ ਕੋਈ ਗੱਲ ਨਹੀਂ, ਚਾਹ ਪੀ ਕੇ ਨਾ ਫੇਰ ਸਫਾਈ ਕਰਦੇ ਆ।
ਠੀਕ ਆ।
ਪ੍ਰੀਤ, ਕਿੱਦਾਂ ਦਾ ਵਿਖਾ ਲਿਆ ਫਿਰ ਤੇਰੀ ਭਰਜਾਈ ਨੇ ਤੈਨੂੰ ਮੇਲਾ?
ਹਾਂਜੀ।
ਕਿਤੇ ਆਣ ਕੇ ਦੱਸਿਆ ਹੀ ਨਹੀਂ ਮੈਨੂੰ, ਕਿਤੇ ਕੋਈ ਕੁਸਕੀ ਨਹੀਂ। ਇੰਨਾ ਕੁਛ ਸਿਖਾਲ ਦਿੱਤਾ ਤੇਰੀ ਭਰਜਾਈ ਨੇ ਵੀ ਦੱਸੀ ਨਾ ਮਾਂ ਨੂੰ।
ਹੱਦ ਹੀ ਹੋ ਗਈ ਆ ਮੰਮੀ ਤੁਹਾਡੇ ਵਾਲੀ। ਜਦੋਂ ਤੁਹਾਨੂੰ ਕਿਹਾ ਸੀ ਨਾਲ ਚੱਲੋ, ਉਦੋਂ ਤੇ ਤੁਸੀਂ ਨਾਲ ਗਏ ਨਹੀਂ ਆ, ਤੇ ਹੁਣ ਕਿੱਦਾਂ ਘੜੂਸਾਂ ਜਿਹੀਆਂ ਛੱਡਣ ਡੇ ਆ। ਪਤਾ ਕਿੰਨਾ ਮਜ਼ਾ ਆਇਆ ਉੱਥੇ ਮੇਲਾ ਵੇਖਣ ਦਾ? ਮੈਂ ਕਹਿਣ ਡਈ ਆ ਆਤੀ ਸੀ, ਇੰਨੀ ਸੰਗਤ ਸੀ ਨਾ ਉੱਥੇ, ਤੇ ਪੰਘੂੜੇ ਇੰਨੇ ਲੱਗੇ ਕਿਤੇ ਦੁਕਾਨਾਂ। ਮੰਮੀ, ਮੈਂ ਕਿੰਨੇ ਚਿਰਾਂ ਬਾਅਦ ਇਹ ਮੇਲਾ ਵੇਖਿਆ, ਬੜੀ ਰੌਣਕ ਹੋਣ ਡੈ ਪਈ ਹੁਣ ਇਸ ਮੇਲੇ ਦੇ ਵਿੱਚ ਤੇ।
ਆਹੋ, ਭਰਜਾਈ ਨੇ ਮੇਲਾ ਜੋ ਵਿਖਾ ਲਿਆ, ਫਿਰ ਰੌਣਕ ਤੇ ਆਪੇ ਹੋਣੀ ਹੈ ਤੇ ਪੇਕਿਆਂ ਦਾ ਮੇਲਾ ਜੋ ਹੀ।
ਹੁਣ ਜਿਹੜਾ ਮੰਮੀ ਜੀ, ਭਾਬੀ ਨੇ ਨਾ ਬੜਾ ਹੀ ਖਰਚਾ ਕੀਤਾ ਮੇਰੇ ਤੇ। ਜਿਹੜੀ ਜਿਹੜੀ ਚੀਜ਼ ਤੇ ਮੈਂ ਹੱਥ ਰੱਖਦੀ ਸੀ ਨਾ, ਉਹੀ ਉਹੀ ਚੀਜ਼ ਲਿਆ ਦਿੰਦੇ ਸੀ। ਮੈਂ ਇੱਥੋਂ ਤੱਕ ਵੀ ਕਿਹਾ ਕਿ ਭਾਬੀ ਜੀ ਰਹਿਣ ਦਿਓ, ਇੰਨਾ ਸਮਾਨ ਮੈਂ ਕੀ ਕਰਨਾ ਵਾ, ਪਰ ਫਿਰ ਵੀ ਮੈਨੂੰ ਧੱਕੇ ਨਾਲ ਸਮਾਨ ਲਿਆ ਕੇ ਦਿੱਤਾ। ਤੇ ਤੁਸੀਂ ਇਹ ਦੱਸੋ, ਚੂੜੀਆਂ ਦਾ ਰੰਗ ਕਿੱਦਾਂ ਦਾ ਲੱਗਾ? ਕਿੰਨੀਆਂ ਸੋਹਣੀਆਂ ਨਾ ਚੂੜੀਆਂ?
ਸੋਹਣੀਆਂ ਨੇ ਚੂੜੀਆਂ। ਭਾਬੀ ਨੇ ਫਿਰ ਤੈਨੂੰ ਹੱਥਾਂ 'ਚ ਜੂ ਲੈਣਾ ਸੀ, ਤਾਈਓ ਕਰਕੇ ਤੇ ਖਰਚਾ ਇੰਨਾ ਕੀਤਾ ਵਾ ਉਹਨੇ।
ਹੱਥਾਂ 'ਚ ਲੈਣ ਨੂੰ ਗਾੜੀ ਕਿਹੜਾ ਮੇਰੇ ਕੋਲ ਨੇ ਵਿਚਾਰੀ ਨੇ ਦੋ ਤਿੰਨ ਲੱਖ ਰੁਪਈਆ ਮੰਗ ਲਿਆ ਆ।
ਮੰਗ ਤੇ ਨਹੀਂ ਲਿਆ ਹੈਗਾ, ਪਰ ਆਪਣੀ ਵੋਟ ਤੇ ਬਣਾ ਲਈ ਆ ਨਾ।
ਲੈ ਗਾੜੀ ਮੰਮੀ, ਭਾਬੀ ਕਿਹੜੀ ਇਲੈਕਸ਼ਨ 'ਚ ਖੜੀ ਹੋਈ ਆ?
ਇਲੈਕਸ਼ਨ ਭਾਵੇਂ ਨਹੀਂ ਖੜੀ ਹੋਈ, ਤੈਨੂੰ ਕੀ ਪਤਾ, ਤੈਨੂੰ ਦੱਸਾਂਗੀ ਵੇਲਾ ਆਏਗਾ ਤੇ।
ਉਹ ਕਿਹੜਾ ਵੇਲਾ ਵਾ? ਉਹ ਕਦੋਂ ਆਉਣਾ ਫਿਰ ਮੈਨੂੰ ਵੀ ਦੱਸ ਦਿਓ ਨਾ।
ਚੁੱਪ ਹੀ ਕੀਤੀ ਰਹਿ, ਟੱਕੀ ਰਹਿਣ ਦੇ ਸਭ ਕੁਛ।
ਤੁਸੀਂ ਭਾਬੀ ਨਾਲ ਕੁਛ ਜ਼ਿਆਦਾ ਹੀ ਨਹੀਂ ਨਫ਼ਰਤ ਕਰਨ ਲੱਗ ਪਏ? ਉਹੀਓ ਭਾਬੀ ਆ ਨਾ ਜਿਹੜੀ ਵਿਆਹ ਤੋਂ ਪਹਿਲਾਂ ਸੀ ਮੇਰੇ, ਹੁਣ ਕਿਉਂ ਇਹ ਤਾਂ ਇੰਨੀ ਮਾੜੀ ਲੱਗਣ ਲੱਗ ਪਈ ਆ? ਉਦੋਂ ਤੇ ਤੁਸੀਂ ਬੜੀਆਂ ਘਿਓ ਖਿਚੜੀ ਬਣ ਕੇ ਰਹਿੰਦੀਆਂ ਸੀ, ਕਿਤੇ ਤੁਹਾਡੇ ਮੂੰਹ ਦੇ ਵਿੱਚ ਹਰ ਵੇਲੇ ਸੰਦੀਪ ਸੰਦੀਪ ਹੁੰਦਾ ਸੀ। ਹੁਣ ਕੀ ਹੋ ਗਿਆ ਆ? ਤੁਹਾਡੀਆਂ ਇਹਨਾਂ ਗੱਲਾਂ ਦਾ ਅਸਰ ਨਾ ਮੇਰੇ ਤੇ ਵੀ ਹੋਣ ਡੈ ਪਿਆ ਸੀ। ਮੈਂ ਵੀ ਸਮਝਣ ਡੈ ਪਈ ਸੀ ਕਿ ਵਾਕਈ ਭਾਬੀ ਜਿੰਨਾ ਮਾੜਾ ਕੋਈ ਦੁਨੀਆ ਤੇ ਹੈ ਹੀ ਨਹੀਂ ਆ। ਪਰ ਫਿਰ ਵੀ ਮੰਮੀ, ਟਾਈਮ ਰਹਿ ਕੇ ਮੈਂ ਆਪਣੇ ਆਪਣੇ ਮਨ ਨੂੰ ਸਮਝਾ ਲਿਆ ਕਿ ਨਹੀਂ, ਭਾਬੀ ਨਹੀਂ ਗਲਤ, ਆਪਾਂ ਗਲਤ ਆ। ਮੈਂ ਸਮਝ ਗਈ ਆ, ਪਰ ਤੁਸੀਂ ਉਸ ਚੀਜ਼ ਦੇ ਵਿੱਚ ਨਾ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਤੁਰੇ ਜਾਣ ਡੇ ਜੇ।
ਫਰਕ ਤੇ ਮੈਂ ਆਪੇ ਹੀ ਪਾਉਣਾ ਵਾ, ਤੈਨੂੰ ਕੀ ਪਤਾ, ਤੂੰ ਤੇ ਅਜੇ ਨਿਆਣੀ ਆ। ਇਹ ਬੜੀ ਚਾਲਬਾਜ਼ ਜਨਾਨੀ ਆ। ਆ ਤੈਨੂੰ ਲੈਤੀਆਂ ਮੇਲੇ ਦੇ ਵਿੱਚੋਂ ਛਾਜਕ ਬਾਜਕ ਚੀਜ਼ਾਂ ਤੇ ਤੂੰ ਬੜੀ ਫੁੱਲੀ ਫਿਰਨ ਡਈ ਆ। ਮਜ਼ਾ ਤੇ ਤਾਂ ਹੀ ਆਪਣੇ ਲਈ ਸੋਨੇ ਦੇ ਉਦਣ ਟੌਪਸ ਲੈ ਕੇ ਆਈ ਸੀ ਨਾ, ਤੇ ਤੇਰੇ ਵਾਸਤੇ ਵੀ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦੀ। ਸੋਨੇ ਦੀਆਂ ਨਹੀਂ ਤੇ ਕੋਈ ਚਾਂਦੀ ਦੀਆਂ ਚੂੜੀਆਂ ਹੀ ਲਿਆ ਦਿੰਦੀ, ਤੇ ਮੇਰੀਆਂ ਅੰਦਰਾਂ ਨੂੰ ਫੇਰ ਹੀ ਠੰਡ ਪੈਣੀ ਸੀ ਨਾ, ਜੇ ਤੇਰੇ ਲਈ ਵੀ ਕੋਈ ਬਰਾਬਰ ਚੀਜ਼ ਲੈ ਆਉਂਦੀ। ਇਹੋ ਤੇ ਫਰਕ ਆ ਤੇਰੀ ਭਰਜਾਈ 'ਚ ਤੇ ਮੇਰੇ 'ਚ।
ਤੇ ਮੰਮੀ, ਗਾੜੀ ਕਿਹੜਾ ਕੋਈ ਉੱਥੇ ਸ਼ਗਨ ਵਿਹਾਰ ਰੱਖਿਆ ਸੀ ਕਿ ਜਿਹੜੇ ਅਗਲੀ ਨੇ ਮੇਰੇ ਲਈ ਸੋਨੇ ਦੀਆਂ ਚੀਜ਼ਾਂ ਲੈ ਕੇ ਆਉਣੀਆਂ ਸੀ? ਆਈ ਤੇ ਮੈਂ ਉੱਦਾਂ ਹੀ ਆ।
ਧੀਏ, ਆਈ ਤੇ ਭਾਵੇਂ ਉਦਾਂ ਹੀ ਆ, ਕਿਤੇ ਹੈ ਅੱਗੇ ਪੰਜ ਸੱਤ ਨਨਾਨਾ ਹੈ ਤੇ ਦੋਵੇਂ ਭੈਣ ਭਰਾ ਜੇ ਨੇ ਤੁਸੀਂ, ਤੇਰੀ ਵੀ ਉਨੀ ਚੀਜ਼ ਬਣਨੀ ਚਾਹੀਦੀ ਜਿੰਨੀ ਤੇਰੀ ਭਰਜਾਈ ਦੀ ਬਣਦੀ ਆ।
ਮੇਰੀ ਗੱਲ ਸੁਣੋ ਹਾਂ, ਗੁੱਸਾ ਤੇ ਤੁਸੀਂ ਤਾਂ ਕਰੋ ਨਾ ਕਿ ਜਾਂ ਉਹਨੇ ਟੌਪਸ ਬਣਾਏ ਆ ਤੇ ਆਪਣੀ ਗਾਂਹ ਭਰਜਾਈ ਨੂੰ ਦੇ ਆਈ ਆ। ਬਣਾਈ ਤੇ ਉਹਨੇ ਆਪਣੇ ਘਰ ਦੀ ਚੀਜ਼ ਹੀ ਆ ਨਾ, ਆਪਣੇ ਵਾਸਤੇ ਹੀ ਆ। ਇਹ 'ਚ ਔਖੇ ਹੋਣ ਵਾਲੀ ਤੇ ਕੋਈ ਗੱਲ ਨਹੀਂ ਹੈਗੀ ਵੀ।
ਤੇਰਾ ਦਿਮਾਗ ਹੈ ਨਹੀਂ, ਭਰਜਾਈਆਂ ਨੂੰ ਕੌਣ ਚੀਜ਼ਾਂ ਦਿੰਦਾ ਹੁੰਦਾ ਵਾ? ਭਰਜਾਈਆਂ ਨਨਾਨਾਂ ਨੂੰ ਦਿੰਦੀਆਂ ਹੁੰਦੀਆਂ ਨੇ।
ਮੰਨਿਆ ਕਿ ਭਰਜਾਈਆਂ ਦਾ ਫਰਜ਼ ਬਣਦਾ ਆ ਨਨਾਣਾਂ ਨੂੰ ਚੀਜ਼ਾਂ ਲੈ ਕੇ ਦੇਣ ਦਾ, ਪਰ ਮੰਮੀ ਫੱਬਦੇ ਤੇ ਤਾਂ ਹੀ ਆ ਨਾ ਭਰਾ ਭਰਜਾਈ ਜਦੋਂ ਦਿਨ ਵਾਰ ਤੇ ਸਹੁਰੇ ਚੀਜ਼ਾਂ ਲੈ ਕੇ ਜਾਣ। ਤੇ ਅਸੀਂ ਵੀ ਇੱਥੋਂ ਨਾ ਉਦੋਂ ਹੀ ਕੋਈ ਚੀਜ਼ ਖੜਦੀਆਂ ਸੋਹਣੀਆਂ ਲੱਗਦੀਆਂ ਵਾ ਜਦੋਂ ਕੋਈ ਇੱਥੇ ਦਿਨ ਤਿਉਹਾਰ ਹੋਵੇ। ਮੰਮੀ ਤੁਸੀਂ ਤੇ ਦੱਸਾਂ ਕੀ ਕਹਿੰਦੇ ਜੇ ਕਿ ਇਹ ਆਵੇ ਤੇ ਜਦੋਂ ਜੇ ਆਉਂਦੀ ਆ ਉਦੋਂ ਕੋਈ ਨਾ ਕੋਈ ਚੀਜ਼ ਲੈ ਕੇ ਜਾਵੇ। ਮੰਮੀ ਇੱਦਾਂ ਨਹੀਂ ਫੱਬੀ ਦਾ, ਇੱਦਾਂ ਨਾ ਤੇ ਬਰਕਤ ਰਹਿਣੀ ਜੇ ਇਸ ਘਰ 'ਚ ਤੇ ਨਾ ਰਹਿਣੀ ਜੇ ਉਸ ਘਰ ਦੇ ਵਿੱਚ। ਤੇ ਕਈ ਕੁੜੀਆਂ ਜਿਹੜੀਆਂ ਨਾ ਇੱਦਾਂ ਖੜ ਖੜ ਕੇ ਨਾ ਉਹਨਾਂ ਨੇ ਆਪਣੇ ਘਰ ਖਰਾਬ ਕਰ ਲਏ ਆ। ਤੇ ਮੰਮੀ ਸਹੁਰਿਆਂ ਨੂੰ ਵੀ ਮੋਹ ਪੈ ਜਾਂਦਾ ਵਾ। ਫਿਰ ਅਗਲੇ ਦੱਸਾਂ ਕੀ ਕਰਦੇ ਆ ਕਿ ਕੋਈ ਗੱਲ ਨਹੀਂ, ਫਰੀ ਦਾ ਹੀ ਆਉਣ ਡਿਆ, ਫਿਰ ਕੀ ਆਉਣ ਦਿਓ। ਫਿਰ ਮੰਮੀ ਲਾਲਚ ਵੱਧ ਜਾਂਦਾ ਵਾ ਤੇ ਫਿਰ ਜਦੋਂ ਕੁੜੀਆਂ 'ਤੇ ਤਸ਼ੱਦਦ ਹੁੰਦੇ ਆ ਨਾ, ਇਹਨਾਂ ਕਾਰਨਾਂ ਕਰਕੇ ਹੁੰਦੇ ਆ। ਜਦੋਂ ਮੂੰਹ ਅੱਡ ਲੈਂਦੇ ਆ ਤੇ ਮੂੰਹ ਅੱਡ ਅੱਡਾਉਂਦਾ ਕੌਣ? ਪੇਕੇ ਪਰਿਵਾਰ ਵਾਲੇ। ਇੱਦਾਂ ਬੇਮਤਲਬਾ ਬੇਲੋੜਾ ਇੱਦਾਂ ਹੀ ਚੀਜ਼ਾਂ ਦੇ ਦੇ ਕੇ। ਤਾਂ ਮੈਂ ਕਰਕੇ ਕਹਿੰਦੀ ਹਾਂ ਮੰਮੀ ਸਮਝ ਜੋ ਨਾ, ਘਰ ਖਰਾਬ ਕਰੋ। ਜਦੋਂ ਇਹ ਦਿਨ ਤਿਉਹਾਰ 'ਤੇ ਜਾਣਗੇ ਮੈਨੂੰ ਉਦੋਂ ਜ਼ਿਆਦਾ ਖੁਸ਼ੀ ਹੋਣੀ ਕਿ ਜਾਂ ਮੈਂ ਤਾਂ ਚੋਰੀ ਚੋਰੀ ਚੀਜ਼ਾਂ ਖੜੀ ਜਾਵਾਂ, ਉਦੋਂ ਮੈਨੂੰ ਖੁਸ਼ੀ ਹੋਣੀ ਆ। ਹੁਣ ਉੱਥੇ ਮੇਰੇ ਸਹੁਰਿਆਂ ਦੇ ਘਰ ਕੋਈ ਚਾਰ ਜੀਅ ਇਕੱਠੇ ਹੋਣਗੇ, ਉਦੋਂ ਇਹ ਭਰਾ ਭਰਜਾਈ ਉੱਥੇ ਨਾ ਹੋਣਗੇ, ਮੇਰੀ ਫੇਰ ਇੱਜ਼ਤ ਬਣਨੀ ਆ ਕਿ ਇਹਨਾਂ ਦੇ ਨਾ ਗਿਆ ਇੱਜ਼ਤ ਬਣਨੀ ਆ? ਦੱਸੋ।
ਆਇਓ ਮੇਰੇ ਰੱਬਾ, ਕੀ ਹੋ ਗਿਆ ਇਹਨੂੰ? ਥੋੜਾ ਜਿਹਾ ਰਹਿ ਗਿਆ ਸੀ ਵੀ ਦੱਸ ਤੂੰ ਉੱਥੇ ਜਾ ਕੇ ਬੰਦ ਹੋ ਜਾ। ਪੰਗਾ ਖਾਨਾ ਰਾਹ ਜੀ ਬੰਦ ਹੋ ਗਈ ਆ। ਇੱਕ ਵਾਰ ਉੱਥੇ ਪਹੁੰਚ ਜਾ ਔਖੀ ਸੌਖੀ ਬਸ। ਹੋ ਗਈ, ਹੋ ਗਈ, ਹੋ ਗਈ, ਹੋ ਗਈ। ਪਹੁੰਚ ਜਾ, ਪਹੁੰਚ ਜਾ, ਬਸ ਇੱਕ ਵਾਰ।
ਭਾਬੀ ਬਹਿ ਜਾਓ ਤੁਸੀਂ ਵੀ ਇੱਥੇ ਹੀ।
ਚਾਹ ਕਿੰਨੀ ਸਵਾਦ ਬਣਾਈ ਆ ਭਾਬੀ ਜੀ ਨੇ।
ਸਵਾਦ ਆ।
ਹਾਂਜੀ।
ਮੰਮੀ ਜੀ, ਚਾਹ ਸਵਾਦ ਆ?
ਚੰਗੀ ਭਲੀ ਆ।
ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਮੈਂ ਮਰੂਤੀ ਸੁਜ਼ੂਕੀ ਤੋਂ ਗੱਲ ਕਰ ਰਿਹਾ ਅਤੇ ਤੁਹਾਡੀ ਨਾ ਗੱਡੀ ਦੀ ਸਰਵਿਸ ਪੈਂਡਿੰਗ ਸੀਗੀ।
ਹਾਂਜੀ, ਕਿਹੜੀ ਗੱਡੀ ਦੀ?
ਸਰ, ਅਲਟੋ ਗੱਡੀ ਦੀ ਆ।
ਠੀਕ ਹੈ, ਠੀਕ ਹੈ ਜੀ। ਇੱਦਾਂ ਵਾ ਵੀ ਉਹ ਗੱਡੀ ਖੜੀ ਆ ਕਿਸੇ ਨੇ, ਤੇ ਉਹਦੇ ਕੋਲ ਪੁੱਛ ਕੇ ਤੁਹਾਨੂੰ ਫਿਰ ਦੱਸ ਦਿੰਦੇ ਆ ਵੀ ਉਹਨੇ ਕਰਾ ਲਈ ਆ ਕਿ ਨਹੀਂ ਕਰਾਈ।
ਹਾਂਜੀ।
ਜੇ ਨਹੀਂ ਕਰਾਈ ਹੋਏਗੀ ਤਾਂ ਫਿਰ ਆਪਾਂ ਕਰਾ ਲਾਂਗੇ।
ਠੀਕ ਆ ਸਰ, ਠੀਕ ਆ। ਤੁਸੀਂ ਫਿਰ ਜਿੱਦਾਂ ਵੀ ਤੁਹਾਨੂੰ ਪਤਾ ਚੱਲਦਾ, ਮੈਨੂੰ ਕੰਟੈਕਟ ਕਰ ਲਿਓ ਇਸੇ ਨੰਬਰ 'ਤੇ।
ਠੀਕ ਆ ਜੀ, ਠੀਕ ਆ ਮਹਾਰਾਜ।
Okay sir, okay.
ਠੀਕ ਹੈ ਜੀ।
ਕਰਾ ਲਈ ਹੋਣੀ ਆ ਸਰਵਿਸ ਉਹਨੇ, ਉਹ ਇੰਨਾ ਚਿਰ ਹੋ ਗਿਆ ਉਹਨੂੰ ਗੱਡੀ ਖੜੀ ਨੂੰ, ਉਹਨੇ ਸਰਵਿਸ ਕਰਾਈ ਨਾ ਹੋਊਗੀ।
ਇਹ ਤਾਂ ਰੱਬ ਹੀ ਜਾਣਦਾ ਕਰਾਈ ਹੈ ਕਿ ਨਹੀਂ ਕਰਾਈ, ਤੇ ਤੂੰ ਇੱਦਾਂ ਕਰ, ਉਹਨੂੰ ਫੋਨ ਲਾ ਕੇ ਪੁੱਛਦਾ। ਹਾਂ।
ਉਹ ਨਹੀਂ ਯਾਰ, ਫੋਨ ਲਾਉਣ ਨੂੰ ਨਹੀਂ ਜੀ ਕਰਦਾ ਯਾਰ, ਮਾਹੌਲ ਚਾਲ ਇਦਾਂ ਦਾ ਬਣਾ ਛੜਿਆ ਨਾ ਘਰ ਦਾ ਕਿ ਗੱਲ ਕਰਨ ਨੂੰ ਵੀ ਜੀ ਨਹੀਂ ਕਰਦਾ।
ਲੈ ਤੇ ਗੱਲ ਕਰੇਗਾ ਤੇ ਫੇਰ ਪਤਾ ਲੱਗੂਗਾ।
ਚਲੋ ਕੋਈ ਗੱਲ ਨਹੀਂ, ਉਹ ਪ੍ਰੀਤੋ ਆਈ ਆ, ਉਹਨੂੰ ਪੁੱਛ ਲੈਨੇ ਆ ਵੀ ਕਰਵਾਈ ਆ ਕਿ ਨਹੀਂ ਕਰਾਈ, ਉਹਨੂੰ ਤਾਂ ਪਤਾ ਹੀ ਹੋਊਗਾ ਖਰ। ਤੇ ਉਹ ਮੈਂ ਨਾ ਇੱਕ ਸੱਚ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ।
ਮੈਂ ਕਿਹਾ ਮੰਮੀ ਤੇ ਜਿੱਦ ਕਰਦੀ ਰਹਿੰਦੀ ਆ ਵੀ ਗੱਡੀ ਨੂੰ ਲੈ ਕੇ ਤੇ ਵਾਹਵਾ ਕਿੰਨਾ ਕਾਂਡੋ ਕਲੇਸ਼ ਪਿਆ ਰਿਹਾ ਆਪਣੇ ਘਰ ਦੇ ਵਿੱਚ, ਹੈ ਕਿ ਨਹੀਂ?
ਅੱਛਾ।
ਤੇ ਮੇਰਾ ਮੰਨਣਾ ਵਾ ਵੀ ਆਪਾਂ ਐਂ ਕਰੀਏ ਤੇ ਗੱਡੀ ਦੇ ਹੀ ਵਿੱਕੀ ਨੂੰ ਛੱਡੀਏ, ਨਾਲੇ ਆ ਮੰਮੀ ਜਿਹੜੀ ਹਰ ਵੇਲੇ ਮੂੰਹ ਬਣਾ ਰੱਖਦੀ ਆ ਨਾ, ਇਹ ਸੌਖੇ ਹੋ ਜਾਣਗੇ।
ਅੱਛਾ, ਮੈਂ ਤੈਨੂੰ ਇੱਕ ਗੱਲ ਦੱਸ ਦਿਆਂ, ਤੇਰੀ ਮਾਂ ਨਹੀਂ ਸੌਖੀ ਹੋ ਸਕਦੀ। ਤੂੰ ਗੱਡੀ ਦੀ ਗੱਲ ਕਰਦੇ ਆ ਨਾ, ਭਾਵੇਂ ਜ਼ਮੀਨ ਵੀ ਦੇ ਦੇ ਉਹਨਾਂ ਨੂੰ।
ਫਿਰ ਕਰੀਏ ਕੀ, ਦੱਸੋ ਮੈਨੂੰ, ਫਿਰ ਕਰੀਏ ਕੀ?
ਕਰਨਾ ਕੀ ਆ, ਉਹਨੂੰ ਕਹੋ ਕਿ ਸਾਡੀ ਗੱਡੀ ਛੱਡ ਕੇ ਜਾ। ਤੇ ਜੇ ਤੁਹਾਨੂੰ ਸ਼ਰਮ ਆਉਂਦੀ ਹੈ ਨਾ ਕਹਿਣ ਲੱਗਿਆ, ਤੇ ਮੈਂ ਕਹਿ ਦਿੰਦਾ ਪ੍ਰੀਤ ਨੂੰ ਕਿ ਸਾਡੀ ਗੱਡੀ ਛੱਡ ਕੇ ਜਾਓ।
ਡੈਡ ਜੀ, ਗੱਲ ਸ਼ਰਮ ਦੀ ਨਹੀਂ ਆ, ਗੱਲ ਰਿਸ਼ਤੇਦਾਰੀ ਦੀ ਆ। ਅਸੀਂ ਬਸ ਇਹ ਕਹਿੰਦੇ ਆ ਵਿਗਾੜ ਨਾ ਪਵੇ ਯਾਰ ਸਾਡੇ ਵਿੱਚ, ਤੇ ਅਸਲ ਦੇ ਵਿੱਚ ਵਿਗਾੜ ਨਾ ਪਵੇ, ਵਿਗਾੜ ਨਾ ਪਵੇ, ਇਹੋ ਗੱਲ ਨੂੰ ਸੋਚ ਸੋਚ ਕੇ ਨਾ ਤੇ ਅਸੀਂ ਮੇਰੇ ਹਿਸਾਬ ਨਾਲ ਨਾ ਕੰਮ ਵਧਾਈ ਜਾਂਦੇ ਆ।
ਇਹ ਜਿੰਨਾ ਪਾਉਣਾ ਨਾ ਉਹਨਾਂ ਫਿਰ ਪਾਈ ਜਾਣਾ, ਸੁਣ ਲਿਆ ਕਿ ਨਹੀਂ?
ਚਲੋ ਫਿਰ ਚੱਲਦੇ ਆ ਘਰ ਤੇ ਫਿਰ ਕਹਿ ਹੀ ਦਿਓ ਇਹਨੂੰ। ਆਹੋ ਠੀਕ ਆ ਕਿ ਫਿਰ ਜਾਂ ਤਾਂ ਬੰਦਾ ਰਵੇ ਸਾਡੇ ਨਾਲ ਸਹੀ ਤਰੀਕੇ ਦੇ ਨਾਲ, ਫਿਰ ਤੇ ਕੋਈ ਗੱਲ ਵੀ ਨਹੀਂ ਆ।
ਕਵਾਂਗਾ ਕਿ ਕਹਿਣਾ ਕਿਉਂ ਨਹੀਂ?
ਚਲੋ ਮਿੱਠਾ ਪਿਆਰਾ ਬਣ ਕੇ ਜਿੰਨਾ ਮਰਜ਼ੀ ਖਾ ਲੇ, ਉਹ ਨਹੀਂ ਦੁਖਦਾ।
ਸਾਰਾ ਕਸੂਰ ਤੁਹਾਡੀ ਮਾਂ ਦਾ ਜੇ, ਮੈਂ ਤੁਹਾਨੂੰ ਗੱਲ ਦੱਸ ਦਿਆਂ, ਇਹ ਜ਼ਿਆਦਾ ਵਿਗਾੜਨ ਡਈ ਜੇ।
ਸੁਣ ਲਿਆ ਕਿ ਨਹੀਂ?
ਉਹ ਚਲੋ ਇੰਨੇ ਗੁੱਸੇ ਦੇ ਵਿੱਚ ਨਾ ਆਓ ਯਾਰ, ਤੁਸੀਂ ਤੇ ਆਪਣੇ ਘਰ ਵਿੱਚ ਹੀ ਗੁੱਸੇ 'ਚ ਆਉਣ ਡੈ ਪੈਂਦੇ ਜੇ। ਕੁੜੀ ਨਾਲ ਇਸ ਤਰੀਕੇ ਨਾਲ ਨਾ ਗੱਲ ਕਰਿਓ, ਆਖਰ ਆਪਣੀ ਕੁੜੀ ਆ। ਬਾਕੀ ਚਲੋ ਕੋਈ ਗੱਲ ਨਹੀਂ, ਉਹਨੂੰ ਵੀ ਥੋੜਾ ਜਿਹਾ ਆਪਣਾ ਅਹਿਸਾਸ ਹੋ ਗਿਆ ਵਾ, ਮੇਰੇ ਕੋਲ ਵੀ ਉਹਨੇ ਮਾਫੀ ਮੂਫੀ ਮੰਗੀ ਆ ਕਿ ਕੋਈ ਮੇਰੇ ਕੋਲ ਵੀ ਗਲਤੀ ਹੋਈ ਆ। ਚਲੋ ਇਸ ਤਰੀਕੇ ਨਾਲ ਤੁਸੀਂ ਉਹਨੂੰ ਨਾ ਬੋਲਿਓ।
ਚਲੋ ਕਰ ਲਓ ਫਿਰ ਗੱਲ ਤੁਸੀਂ, ਮੈਨੂੰ ਪੁੱਛਣ ਦੀ ਕੀ ਲੋੜ ਆ?
ਓਹੋ ਯਾਰ, ਇੱਕ ਤੇ ਗੱਲ ਨੂੰ ਪੁੱਠੇ ਪਾਸੇ ਬੜਾ ਖੜਦੇ ਜੇ ਤੁਸੀਂ ਵੀ।
ਲੈ ਇਹਦੇ ਪੁੱਠੇ ਪਾਸੇ ਵਾਲੀ ਕਿਹੜੀ ਗੱਲ ਵਾ? ਮੈਂ ਐਡੇ ਤੇ ਨਹੀਂ ਸ਼ਦਾਈ ਵੀ ਮੈਂ ਐਡੇ ਗਲਤ ਤਰੀਕੇ ਨਾਲ ਪੁੱਛਾਂਗਾ।
ਚਲੋ ਠੀਕ ਆ ਬਾਬਾ, ਚੰਗਾ। ਤੇ ਉਹ ਮੈਂ ਸੱਚ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ ਕਿ ਆਪਾਂ ਇਦਾਂ ਕਰੀਏ ਕਿ ਆਪਣੀ ਟਰਾਲੀ ਦੇ ਟਾਇਰਾਂ ਦੀ ਇੱਕ ਜੋੜੀ ਮਾੜੀ ਆ, ਉਹ ਵੀ ਨਵੀਂ ਲਿਆ ਕੇ ਪਾ ਲਈਏ।
ਪਾ ਲੈਂਦੇ ਆ,
ਆਹੋ, ਇਹ ਨਾ ਹੋਏ ਮੁੜ ਕੇ ਤੇ ਝੋਨਿਆਂ ਦੇ ਵਿੱਚ ਪਾੜ ਕੇ ਬਹਿ ਜਾਈਏ ਟਾਇਰ। ਹੈਂ,
ਕੋਈ ਨਹੀਂ, ਇਹ ਕੰਮ ਕਰਨ ਵਾਲਾ ਕਰ ਲੈਂਦੇ ਆ, ਚੰਗੀ ਗੱਲ ਆ।
ਆਹੋ ਚਲੋ ਆ ਫੜੋ, ਹਾਂ ਇਹਨਾਂ ਨੂੰ ਇਕੱਠਾ ਕਰਕੇ ਉਧਰ ਸੁੱਟ ਦਈਏ ਤੇ ਮੁੜ ਕੇ ਸੁੱਕ ਜਾਂਦੇ ਤੇ ਫਿਰ ਅੱਗ ਲਾ ਦਿੰਦੇ।
ਤੂੰ ਆ ਕਰ ਤੇ ਮੈਂ ਆ ਵੀ ਇੱਕ ਦਿਨ ਰਹਿੰਦੀ ਉਹ ਵੀ ਵੜ ਦੇਵਾਂ।
ਲਾ ਦੋ ਲਾ ਦੋ। ਮੀਂਹ ਆਊਗਾ ਮੇਰੇ ਹਿਸਾਬ ਨਾਲ ਰਾਤ, ਛੱਡਣਾ ਨਹੀਂ ਇਹਨੇ ਡਰ ਜੀ ਹੈ ਦਾਣਿਆਂ ਦੇ ਪੱਲੇ ਲੱਗਦਾ ਕੁਝ ਵੀ।
ਚਲੋ ਜੋ ਸਾਡੇ ਭਾਗਾਂ 'ਚ ਉਹ ਤੇ ਸਾਨੂੰ ਰਹਿ ਹੀ ਜਾਣਾ ਹੈਂ।
ਇਹ ਆਪਾਂ ਹੀ ਆ ਕਿਸਾਨ ਹੀ ਜਿਹੜੇ ਇਸ ਗੱਲ ਨੂੰ ਸੋਚਦੇ ਆ, ਭਾਗਾਂ ਦਾ ਮਿਲ ਜਾਣਾ ਹੈ।
ਆ ਕੋਈ ਗੱਲ ਨਹੀਂ।